ਆਹ ਕੜੇ ਬੜੇ ਸੋਹਣੇ ਆ।
ਸਭ ਤੋਂ ਜ਼ਿਆਦਾ ਵੀਰੇ ਚੱਲਣ ਵਾਲੇ ਡਿਜ਼ਾਈਨ ਜੈਂਟਸ ਕੜੇ ਨੇ।
ਇਹ ਜੈਂਟਸ ਆ? ਆਹ ਯਾਰ ਬੜੇ ਸੋਹਣੇ ਆ। ਆਹ ਕਿੰਨੇ ਕੁ ਦਾ ਹੋਊਗਾ?
ਇਹ ਵੀਰੇ 8500, 9000। ਆਹ ਆਪਣਾ ਬਹੁਤ ਜ਼ਿਆਦਾ ਟ੍ਰੈਂਡ ਵਾਲਾ ਕੜਾ ਹੈ।
ਅੱਛਾ, ਟ੍ਰੈਂਡ ਵਾਲਾ, ਇਹ ਗੁੱਚੀ ਦੇ ਸਟਾਈਲ ਵਾਲਾ।
ਹਾਂ, ਇਹ 5.5 ਤੋਂ 5 ਤੋਲੇ ਦਾ ਕੜਾ ਵਾ, ਸਿਰਫ 9500 ਰੁਪਏ ਦਾ ਪੈਣਾ। ਤੇ ਇਹਦੀ ਸਾਡੀ ਵੀਰੇ ਇਹ ਨਹੀਂ ਹੁੰਦਾ ਕਿ ਸਿਰਫ ਵਾਪਸੀ ਚੇਂਜ ਹੀ ਹੈ, ਸਾਡੀ ਗਰੰਟੀ ਵੀ ਹੈ।
ਬਈ ਬਾਲਾ। ਹੂੰ
ਜੇ ਇਹ ਨਹੀਂ ਕਿ ਖਰਾਬ ਹੋ ਜਾਊਗਾ ਤੇ ਅਸੀਂ ਉਹਨੂੰ ਆਪਣੇ ਆਪ ਵਾਰੰਟੀ ਤੇ ਉਹਦੀ ਕਿ ਕਰਾ ਕੇ ਦੇਵਾਂਗੇ।
ਹੂੰ
ਪਹਿਲੀ ਗੱਲ ਇਹ ਤਾਂ ਕੁਝ ਹੁੰਦਾ ਨਹੀਂ ਹੈਗਾ।
ਆਪੇ ਸੈੱਟ ਕਰਾਂ। ਹੂੰ
ਜੇ ਕਈ ਲੋਕ ਪੁੱਛਦੇ ਆ ਕਿ ਕੋਈ ਕਹਿੰਦਾ 2 ਮਹੀਨਿਆਂ ਬਾਅਦ ਖਰਾਬ ਹੋ ਜਾਊਗਾ, ਇਦਾਂ ਦਾ ਕੋਈ ਕੰਮ ਨਹੀਂ, ਕਿਉਂਕਿ ਇਹ ਤੇ ਸੋਨੇ ਦੀ ਪਰਤ ਚੜੀ ਹੋਈ ਹੈ।
ਹੂੰ ਦੇਖੋ ਤਾਂ ਇਹ ਡਿਜ਼ਾਈਨਿੰਗ ਕਿੰਨੀ ਹੈ ਇਹਦਾ, ਜਿਵੇਂ ਬਾਹੂਬਲੀ ਦੀ ਫੁੱਲ ਫਿਲਮ ਦੀ ਸ਼ੂਟਿੰਗ ਲਈ ਜਾਣੇ ਹੁੰਦੇ ਆ।
ਇਹ ਸਾਰੇ ਉਹੀ ਵੀਰੇ, ਜਿਵੇਂ ਪਦਮਾਵਤੀ ਜੁਐਲਰੀ ਕਹਿੰਦੇ ਨੇ, ਜਿਹੜੇ ਫਿਲਮਾਂ 'ਚ ਪੈਂਦੀਆਂ ਨੇ, ਗੋਲਡ 'ਚ ਬਣਦੇ 10-10 ਤੋਲੇ ਦੇ।
ਪਦਮਾਵਤੀ। ਅੱਛਾ।
ਇਹ ਸਾਰੇ 1 ਗ੍ਰਾਮ ਗੋਲਡ 'ਚ ਸਿਰਫ ਆਪਾਂ ਨੂੰ ਬਹੁਤ ਰੀਜ਼ਨੇਬਲ ਰੇਟ ਤੇ ਹੈ। ਇਹ ਉਂਝ ਲੇਬਰ ਹੀ ਇਹਦੀ ਗੋਲਡ 'ਚ ਲੱਖ ਰੁਪਇਆ ਬਣ ਜਾਣੀ ਹੈ। ਇਹ 9500 ਰੁਪਏ ਦੇ ਕੜੇ ਹੈ। ਇੱਕ ਲੇਡੀਜ਼ ਵੀਰੇ ਬੰਗਾ ਨੇ, ਜਿਵੇਂ 4 ਤੋਲੇ ਦੇ ਗੋਲਡ 'ਚ ਬਣਦੀਆਂ ਨੇ, ਤੇ ਉਹੀ ਆਪਣੇ ਅੱਜ 2,80,000 ਰੁਪਏ ਦੀਆਂ ਬਣਦੀਆਂ ਨੇ, ਤੇ 28-30 ਹਜ਼ਾਰ ਰੁਪਏ ਇਕੱਲੀ ਬਣਵਾਈ ਪੈ ਜਾਂਦੀ ਹੈ।
ਹਾਂ ਹਾਂ, ਅੱਛਾ,
ਆਪਾਂ 1 ਗ੍ਰਾਮ ਗੋਲਡ ਦੇ ਨਾਲ ਸਿਰਫ 9000 ਰੁਪਏ ਦੀਆਂ ਪੈਣਗੀਆਂ। ਇਹਦੇ ਵਿੱਚ ਸਾਰੇ ਸਾਈਜ਼, ਸਾਰੇ ਡਿਜ਼ਾਈਨ ਅਵੇਲੇਬਲ ਹੁੰਦੇ ਨੇ।
9000 ਦੇ
ਇਹ ਆਪਣੇ ਕੋਲ 2000 2500 ਰੁਪਏ ਤੋਂ ਸ਼ੁਰੂ ਹੋ ਜਾਂਦੀਆਂ ਨੇ।
ਸਾਰੀਆਂ ਹੀ।
ਹਾਂਜੀ, ਤੇ ਇਹਦੀ ਨਾ ਪੂਰੀ ਗਾਰੰਟੀ ਵੀ ਹੁੰਦੀ ਹੈ। ਇੱਕ ਕਈ ਲੋਕ ਕਹਿ ਦਿੰਦੇ ਪਾਲਿਸ਼ ਹੈ, ਝਾਲ ਹੈ।
ਹਾਂ,
ਇਹ ਵੀਰੇ ਝਾਲ ਨਹੀਂ ਹੁੰਦੀ, ਇਹ ਨਵੀਂ ਟੈਕਨੋਲੋਜੀ ਹੈ।
ਹੂੰ
ਇਹਦੇ ਉੱਤੇ ਸੋਨੇ ਦੀ ਪਰਤ ਹੁੰਦੀ ਹੈ, ਵਰਕ ਚੜਿਆ ਹੁੰਦਾ ਸੋਨੇ ਦਾ ਮਸ਼ੀਨਾਂ ਨਾਲ।
ਹੂੰ ਵਰਕ ਚੜਿਆ,
ਹਾਂ, ਜੇ ਆਪਾਂ ਕਹਿੰਦੇ ਵੀਰੇ ਕਿ 1 ਗ੍ਰਾਮ ਗੋਲਡ,
ਇਹਨੂੰ ਕੱਟੇ ਤੋਂ ਹੀ ਪਤਾ ਲੱਗੂਗਾ ਵਿੱਚ ਹੈ ਕੀ ਆ।
ਜਿੰਨੀ ਦੇਰ ਕੋਈ ਸੁਨਿਆਰਾ ਵੀ ਫੜ ਕੇ ਦੇਖ ਲੇ, ਜਿੰਨੀ ਦੇਰ ਇਹਨੂੰ ਕੋਈ ਕੱਟ ਕੇ ਨਹੀਂ ਦੇਖਦਾ, ਉਨੀ ਦੇਰ ਸਾਡੀ ਗਾਰੰਟੀ ਹੈ, ਕੋਈ ਕਹਿ ਨਹੀਂ ਸਕਦਾ ਕਿ ਇਹ ਪਿਓਰ ਗੋਲਡ ਨਹੀਂ ਹੈਗਾ।
ਹੂੰ ਬਹੁਤ ਹੈ।
ਬਹੁਤ ਹੈਵੀ ਚੈਨਾਂ ਨੇ ਤੇ ਇਹ 2.5 2.5, 3 3, 4 4 ਤੋਲੇ ਦੀਆਂ ਚੈਨਾਂ ਨੇ।
ਕਿੰਨੇ ਦੀ ਹੋ ਆ? ਕਿੰਨੇ ਕੁ ਦੀ ਹੋ?
ਇਹ ਵੀਰੇ 9500 ਰੁਪਏ ਦੀ ਚੈਨ ਹੈ। ਇਹਦੇ 1 ਗ੍ਰਾਮ ਗੋਲਡ ਹੈ, ਮਤਲਬ 7300 ਰੁਪਏ ਦਾ ਸੋਨਾ ਹੀ ਹੈ। ਤੇ ਇਹ ਸਾਰੇ ਆਪਣੇ ਹੈਂਡਮੇਡ ਕੜੇ ਨੇ, ਹੱਥ ਨਾਲ ਬਣੇ ਹੋਏ, ਜਿਹੜੇ ਆਪਣੇ ਚੱਲਦੇ ਨੇ 4 4 5 5 ਤੋਲਿਆਂ ਦੇ ਕੜੇ।
ਜੀ ਜੀ ਜੀ, ਆਹ ਦਿਖਾ ਦਿਓ ਗੋਪੀ ਵੀਰੇ, ਆ ਹੈਂਡਮੇਡ ਕੜੇ ਆ। ਇਹ ਕਿੰਨੇ ਕੁ ਦਾ ਹੋਊਗਾ ਮੰਨ ਕੇ ਚ?
ਇਹ 9500 9000 ਰੁਪਏ ਦੀ ਰੇਂਜ 'ਚ ਹੈ ਜੀ। ਆਹ ਦੇਖੋ ਵੀਰੇ, ਇਹ ਆਪਣਾ ਟ੍ਰੈਡੀਸ਼ਨਲ ਸੈੱਟ ਪੰਜਾਬੀ ਪਿੱਪਲ ਪੱਤੀ ਵਾਲੇ, ਇਹ 2.5 ਗ੍ਰਾਮ ਗੋਲਡ 'ਚ ਤਿਆਰ ਹੋਇਆ ਹੋਇਆ, 22,500 ਰੁਪਏ ਦਾ।
ਹਾਂ, ਪੁਰਾਣੇ ਪਿੱਪਲ ਪੱਤੀਆਂ
ਆਹ ਦੇਖੋ, ਆਹ ਸਾਰੇ ਦੁਬਈ ਵਾਲੇ ਸੈੱਟ ਨੇ।
ਤੇ ਉਹ ਕਮਾਲ ਆ ਲੈ। ਆ ਯਾਰ, ਆ ਦੁਬਈ ਆ।
ਇਹਨਾਂ ਦੇ ਵਜਨ ਘੱਟ ਹੈ, ਫਲਾਵਟ ਜ਼ਿਆਦਾ ਹੈ।
ਇਹ ਸਹੀ ਗੱਲ ਹੈ, ਇਹ ਥੋੜੇ ਰੋਹਬ ਵੱਧ ਲੱਗਦਾ ਇਹਨਾਂ ਦਾ, ਹਨਾ।
ਇਹ 9-9 10-10 ਹਜ਼ਾਰ ਰੁਪਏ ਦੀ ਰੇਂਜ ਹੈ ਇੱਕ।
ਅਨਮੋਲ ਜਿਊਲਰ ਵਾਲੇ ਹੁਣ ਤੁਹਾਨੂੰ ਮੋਹਾਲੀ ਦੇ ਵਿੱਚ ਵੀ ਮਿਲਣਗੇ, 3B2 60 sector ਦੇ ਵਿੱਚ, ਦੁਕਾਨ ਨੰਬਰ 16 ਨੋਟ ਕਰ ਲਿਓ ਕਿਰਾਂ। ਮਤਲਬ 1 ਗ੍ਰਾਮ ਵਾਲੀ ਪੱਤਰਾ ਜਿਊਲਰੀ ਤੁਹਾਨੂੰ ਇੱਥੇ ਮਿਲ ਜਾ ਕਰਨੀ ਆ। ਕਮਾਲ ਦੇ ਗਹਿਣੇ, ਲੱਖਾਂ ਵਾਲੇ ਗਹਿਣੇ ਤੁਹਾਨੂੰ ਸਸਤੇ ਭਾਅ ਦੇ ਵਿੱਚ ਮਿਲ ਜਾ ਕਰਨੇ ਆ। ਉੱਤੇ ਮਤਲਬ ਸੋਨੇ ਦੀ ਪਰਤ ਚੜੀ ਹੋਇਆ ਕਰੂਗੀ। ਦੂਜੀ ਗੱਲ ਇਹ ਵੀ 5 ਸਾਲਾਂ ਦੇ ਅੰਦਰ ਅੰਦਰ ਅੱਧ ਮੁੱਲ 'ਚ ਵਟਾ ਕੇ ਤੁਸੀਂ ਨਵੇਂ ਵੀ ਲੈ ਸਕਦੇ ਹੋ। ਆਜੋ ਅੰਦਰ, ਦੁਕਾਨ ਦੇ ਅੰਦਰ ਲੈ ਕੇ ਚੱਲਦਾ ਮੋਹਾਲੀ 3B2। ਜੇ ਇੱਧਰ ਚੰਡੀਗੜ੍ਹ ਘੁੰਮਣਾ ਹੈ ਤਾਂ ਜਾਂਦੇ ਜਾਂਦੇ ਮੋਹਾਲੀ ਗੇੜਾ ਮਾਰ ਜਿਓ ਉਰਲੇ ਪਾਸੇ। ਇੱਧਰ ਤਾਂ ਨਰਮੀ ਆ ਕੰਮ, ਜਦੋਂ ਮਰਜ਼ੀ ਤੁਸੀਂ ਆ ਜਾ ਸਕਦੇ ਹੋ, ਕੋਈ ਸਖਤਾਈ ਵਾਲਾ ਕੰਮ ਨਹੀਂ। ਤੇ ਇੱਧਰ ਗੇੜਾ ਮਾਰੋ, ਆਜੋ ਅੰਦਰ ਤੁਹਾਨੂੰ ਗਹਿਣੇ ਦਿਖਾ ਦਿਆਂ। ਆਜੋ ਕਿਰਾਂ।
ਤੇ ਆਹ ਦੇਖ ਲਓ ਵੀ ਦਰਸ਼ਕੋ, ਹੁਣ ਮੋਹਾਲੀ ਦੇ ਵਿੱਚ ਵੀ ਇਹਨਾਂ ਨੇ ਰੌਣਕਾਂ ਪੂਰੀਆਂ ਹੀ ਲਾਤੀਆਂ। ਉਹ ਉੱਥੋਂ ਤੱਕ ਭਰੀ ਪਈ ਆ ਦੁਕਾਨ, ਵੱਡਾ ਸ਼ੋਰੂਮ ਆ ਮੋਹਾਲੀ ਦੇ ਵਿੱਚ। ਅੱਗੇ ਨਾ ਤੁਸੀਂ ਲਾਂਭਾ ਦਿੰਦੇ ਹੁੰਦੇ ਸੀ ਜੇ ਮੋਹਾਲੀ ਤੋਂ ਲੁਧਿਆਣੇ ਜਾਈਏ ਵੀ ਉਹਨੇ ਦਾ ਸਾਡਾ ਪੈਟਰੋਲ ਡੀਜ਼ਲ ਮੱਚ ਜਾਂਦਾ ਤਾਂ ਉਹਨੇ ਦਾ ਕਈ ਵਾਰੀ ਗਹਿਣਾ ਹੁੰਦਾ ਵਾ, ਕਿਉਂਕਿ ਸਸਤੇ ਭਾਅ 'ਚ ਹੀ ਆ ਕੰਮ। ਤੇ ਬਾਈ ਅਨਮੋਲ ਆਪਣੇ ਨਾਲ। ਵੀਰੇ ਸਤਿ ਸ੍ਰੀ ਅਕਾਲ ਤੇ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ, ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਵੀਰੇ, thank you ਵੀਰੇ, ਮਿਹਰਬਾਨੀ, ਚੜ੍ਹਦੀ ਕਲਾ ਜੀ।
ਤੇ ਆਹ ਦੇਖੋ ਵੀ ਗਹਿਣੇ ਕਮਾਲ ਦੇ, ਲੈ ਕਿਉਂ ਆਹ ਯਾਰ ਬੜਾ ਤਗੜਾ ਯਾਰ, ਲੈ ਦੇਖੋ ਤਾਂ ਇਹਦੀ ਡਿਜ਼ਾਈਨਿੰਗ ਕਿੰਨੀ ਹੈ ਇਹਦਾ, ਜਿਵੇਂ ਬਾਹੂਬਲੀ ਦੀ ਫਿਲਮ ਦੀ ਸ਼ੂਟਿੰਗ ਲਈ ਜਾਣੇ ਹੁੰਦੇ ਆ।
ਇਹ ਸਾਰੇ ਉਹੀ ਵੀਰੇ, ਜਿਵੇਂ ਪਦਮਾਵਤੀ ਜੁਐਲਰੀ ਕਹਿੰਦੇ ਇਹਨੂੰ, ਜਿਹੜੇ ਫਿਲਮਾਂ 'ਚ ਪੈਂਦੀਆਂ ਨੇ, ਗੋਲਡ 'ਚ ਬਣਦੇ 10-10 ਤੋਲੇ ਦੇ।
ਪਦਮਾਵਤੀ। ਅੱਛਾ,
ਇਹ ਸਾਰੇ 1 ਗ੍ਰਾਮ ਗੋਲਡ 'ਚ ਸਿਰਫ ਆਪਾਂ ਨੂੰ ਬਹੁਤ ਰੀਜ਼ਨੇਬਲ ਰੇਟ ਤੇ ਹੈ। ਇਹ ਉਂਝ ਲੇਬਰ ਹੀ ਇਹਦੀ ਗੋਲਡ 'ਚ ਲੱਖ ਰੁਪਇਆ ਬਣ ਜਾਣੀ ਹੈ। ਇਹ 9500 ਰੁਪਏ ਦੇ ਕੜੇ ਹੈ 1 ਗ੍ਰਾਮ ਗੋਲਡ।
ਤੇ ਉਹ ਲੈਣੇ ਹੁਣ ਮੰਨ ਕੇ ਚਲੋ ਵੀ ਇਹ ਸਾਰੇ ਸੋਨੇ ਦੇ ਹੋਣ।
ਜੇ ਸਾਰੇ ਸੋਨੇ ਦੇ ਲੈਣੇ ਆ, ਜਿਵੇਂ ਅੱਜ 73,000 ਰੁਪਇਆ ਭਾਅ ਹੋ ਗਿਆ 24 ਕੈਰਟ ਦਾ, ਤੇ ਮੰਨ ਕੇ ਚਲੋ 7 ਲੱਖ ਰੁਪਏ ਦੇ ਬਣਨਗੇ,
ਅੱਛਾ, ਉਹ 7 ਲੱਖ ਦੇ ਆ ਤੇ ਆਪਾਂ ਇੱਥੋਂ 9500 ਚ ਲੈ ਜਾਣੇ ਆ,
9500 ਰੁਪਏ ਦੇ ਬਣ ਜਾਣੇ। ਤੇ ਉਸ ਤੋਂ ਬਾਅਦ ਵੀ ਇਹਦੀ 5 ਸਾਲਾਂ ਦੇ ਵਿੱਚ ਐਕਸਚੇਂਜ ਵੀ ਹਾਫ ਰੇਟ ਤੇ।
ਅੱਧੇ ਰੇਟ ਤੇ ਕਿਤੇ ਫੇਰ ਕੋਈ ਭਾਵੇਂ ਫਿਰ ਆਹ ਲੈ ਜਾਈਏ ਭਾਵੇਂ, ਹਨਾ।
ਹਾਂਜੀ, ਇਹਦੇ ਵਿੱਚ ਜਿੰਨੇ ਵੀ ਡਿਜ਼ਾਈਨ ਤੁਸੀਂ ਦੇਖੋਗੇ ਸਾਰੇ ਉਹੀ ਹੈ ਜਿਹੜੇ ਗੋਲਡ ਦੇ ਵਿੱਚ ਬਣਦੇ ਨੇ, ਸਾਰੇ ਆਪਾਂ ਉਹੀ ਕਾਪੀ ਕਰਾਏ ਹੋਏ ਆ।
ਲੈ ਉਹੀ ਆ, ਤੇ ਮੈਨੂਫੈਕਚਰਿੰਗ ਤੁਹਾਡੀ ਆਪਦੀ ਹੈ ਨਾ।
ਸਾਰੀ ਆਪਣੀ ਮੈਨੂਫੈਕਚਰਿੰਗ ਹੈ, ਆਪਣੀ ਇਹ ਪ੍ਰੋਡਕਟ ਕੱਢਿਆ ਹੋਇਆ 1 ਗ੍ਰਾਮ ਗੋਲਡ, ਸਾਰਾ ਗੋਲਡ ਮਸ਼ੀਨਾਂ ਨਾਲ ਚੜ੍ਹਦਾ, ਜਿਹੜੇ ਕਾਰੀਗਰ ਇਹਨੂੰ ਬਣਾਉਂਦੇ ਨੇ। ਆਹ ਦੇਖੋ।
ਹਾਂ ਲੈ ਮੋਰਨੀ ਜੀ ਕਿੱਡੀ ਘੈਂਟ ਲੈ ਹੈ। ਤੇ ਮੈਂ ਕਹਿੰਦਾ ਉਹ ਲੈਣੀ ਹੋਵੇ ਲੱਖ ਤੋਂ ਘੱਟ ਨਹੀਂ ਹੋਣੀ ਇਹ।
ਹਾਂ, ਇਹ ਵੀਰੇ ਇਹਨਾਂ ਦੀ ਬਣਵਾਈ 15-15 20-20% ਪੈ ਜਾਂਦੀ ਹੈ ਗੋਲਡ 'ਚ, ਤੇ ਇਹ ਆਪਾਂ ਨੂੰ ਸਿਰਫ 4000 5000 ਰੁਪਏ ਦੀ ਰੇਂਜ 'ਚ ਪੂਰੀ ਬਣੀ ਬਣਾਈਆਂ ਗੋਲਡ ਦੀ ਲੇਟ ਚੜੀਆਂ ਹੋਈਆਂ ਮਿਲ ਜਾਣੀਆਂ।
ਤੇ ਯਾਰ ਨਮੂਨੇ ਗੋਪੀ ਵੀਰ ਮਾੜਾ ਜਿਹਾ ਮੋਟੀ ਜੀ ਝਾਤ ਪਵਾ ਦੀ ਵੀ ਕਿੰਨੇ ਨਮੂਨੇ ਪਏ ਆ, ਦੇਖਿਓ ਕਿਰਾ ਮਾਰ ਲਿਓ ਨਿਗਾ। ਤੇ ਆ ਇੱਥੇ ਅੰਕੁਸ਼ ਵੀਰਾ ਹੋਇਆ ਕਰੂਗਾ।
ਹਾਂਜੀ ਹਾਂਜੀ,
ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਨੇ? ਤੇ ਬਾਈ ਅਨਮੋਲ ਜੇ ਨਾ ਹੋਇਆ ਨਾ, ਕਿਉਂਕਿ ਲੁਧਿਆਣੇ ਵੀ ਸੇਮ ਦੁਕਾਨ ਹੈਗੀ ਆ ਹਜੇ, ਇਹ ਨਾ ਸੋਚ ਲਓ ਵੀ ਉਹ ਚੱਕ ਕੇ ਇੱਥੇ ਲਿਆਂਦੀ, ਉੱਥੋਂ ਵਾਲੀ ਰਾਜਧਾਨੀ ਉੱਥੇ ਹੀ ਆ, ਇਹ ਨਵੀਂ ਰਾਜਧਾਨੀ।
ਨਹੀਂ ਨਹੀਂ,
ਤੇ 23 ਸਾਲ ਹੋ ਗਏ ਤੁਹਾਨੂੰ ਹਨਾ?
ਰਾਜਧਾਨੀ ਬਣ ਗਈ ਹੈ। ਹਾਂਜੀ, ਲੁਧਿਆਣੇ 23 ਸਾਲ ਹੋ ਗਏ, ਮੋਹਾਲੀ ਬਸ ਹੁਣੇ ਸ਼ੁਰੂ ਕੀਤੇ ਆ।
ਹਾਂ,
ਸਾਡੇ ਕੋਲ ਬਹੁਤ ਕਸਟਮਰ ਸੀ ਚੰਡੀਗੜ੍ਹ ਮੋਹਾਲੀ ਤੋਂ ਭਾਲਿਆ।
23 ਸਾਲ ਉੱਥੇ ਤੇ 24 ਵਿੱਚ ਪੈਰ ਇੱਥੇ ਧਰ ਲਿਆ।
ਹਾਂਜੀ,
ਨਹੀਂ ਠੀਕ ਆ ਗੱਲਬਾਤ ਆ।
ਆਹ ਦੇਖੋ, ਇਹ ਲੇਡੀਜ਼ ਵੀਰੇ ਬੰਗਾ ਨੇ, ਜਿਵੇਂ 4 ਤੋਲੇ ਦੇ ਗੋਲਡ 'ਚ ਬਣਦੀਆਂ ਨੇ, ਤੇ ਉਹੀ ਆਪਣੇ ਅੱਜ 2,80,000 ਰੁਪਏ ਦੀਆਂ ਬਣਦੀਆਂ ਨੇ, ਤੇ 28-30 ਹਜ਼ਾਰ ਰੁਪਏ ਇਕੱਲੀ ਬਣਵਾਈ ਪੈ ਜਾਂਦੀ ਹੈ।
ਹਾਂ ਹਾਂ, ਅੱਛਾ,
ਆਪਾਂ 1 ਗ੍ਰਾਮ ਗੋਲਡ ਦੇ ਨਾਲ ਸਿਰਫ 9000 ਰੁਪਏ ਦੀਆਂ ਪੈਣਗੀਆਂ। ਇਹਦੇ ਵਿੱਚ ਸਾਰੇ ਸਾਈਜ਼, ਸਾਰੇ ਡਿਜ਼ਾਈਨ ਅਵੇਲੇਬਲ ਹੁੰਦੇ ਨੇ।
9000 ਦੇ ਲੈ ਤੇ ਗੱਲ ਬਣ ਜਾਣੀ ਇਹਦੇ ਪਾਏ ਹੋਏ ਦੇਖ ਲਿਆ, ਲੈ ਕਹਿਣਾ ਯਾਰ ਕਮਾਲ ਕਰਤੀ ਇਹਨਾਂ ਨੇ, ਕਹਿਣੀ ਦੁਬਈਓਂ ਲੈ ਕੇ ਆਏ ਆ।
ਬਿਲਕੁਲ, ਸਾਡੇ ਤਾਂ ਜਿੰਨੇ ਵੀ ਚੰਡੀਗੜ੍ਹ, ਮੋਹਾਲੀ, ਜੀਰਕਪੁਰ ਬੈਲਟ ਤੋਂ ਬਹੁਤ ਕਸਟਮਰ ਵੀਰੇ ਲੁਧਿਆਣੇ ਆਉਂਦਾ ਸੀ, ਤੇ ਉਹ ਇਹੀ ਕਹਿੰਦੇ ਸੀ ਕਿ ਸਾਨੂੰ ਸੌਖਾ ਕਰੋ, ਇਸ ਕਰਕੇ ਫਿਰ ਹਿਮਾਚਲ ਦਾ ਗਾਹਕ ਵੀ ਇੱਧਰੋਂ ਬਹੁਤ ਆਉਂਦਾ ਚੰਡੀਗੜ੍ਹ।
ਜੀ ਜੀ ਜੀ। ਹਿਮਾਚਲ ਆਪਣੇ ਨੇੜੇ ਆ ਗਿਆ, ਆਪਾਂ ਹਰਿਆਣਾ, ਹਰਿਆਣੇ ਵਾਲੇ ਨੂੰ ਵੀ ਮੌਜ ਲੱਗ ਲਈ, ਉਹਦਾ ਭੁੱਲ ਹੀ ਗਏ ਆਪਾਂ ਬੰਦੇ, ਉਹਦਾ ਆਪਣੇ ਹੀ ਨਾਲ ਹੀ ਰਹਿ ਗਏ ਸੀ।
ਹਾਂਜੀ, ਹਰਿਆਣਾ ਵੀ ਹੈ ਤੇ ਸੈਂਟਰ ਬਣ
ਆਹਾ ਬ੍ਰੈਸਲੇਟ ਟਾਈਪ ਹੋ ਗਏ।
ਆਹ ਦੇਖੋ ਵੀਰੇ, ਜੈਂਟਸ ਬ੍ਰੇਸਲੇਟ ਨੇ, ਸਾਰੇ 4-4 5-5 ਤੋਲਿਆਂ ਦੇ ਨੇ। ਇਹ 'ਚ ਡਿਜ਼ਾਈਨ ਬਹੁਤ ਜ਼ਿਆਦਾ ਮਿਲ ਜਾਣਗੇ ਤੁਹਾਨੂੰ, ਡਿਜ਼ਾਈਨਿੰਗ ਹਰ
ਬਿਲਕੁਲ ਬਿਲਕੁਲ ਜੀ। ਗੱਲ ਸੁਣੋ ਮੇਰੀ, ਜੇ ਬਾਹਰ ਬੂਰ ਨੂੰ ਜਾਣਾ ਨਾ ਤਾਂ ਇੱਥੋਂ ਲੈ ਜਿਓ, ਉੱਥੇ ਖਰਚਾ ਬੜਾ ਹੋ ਜਾਣਾ ਤੇ ਟੌਰ ਤੋਂ ਹੀ ਗਲਤ ਬਣਾਉਣੀ ਤਾਂ ਟੌਰ ਹੀ ਹੁੰਦੀ ਹੈ ਨਾ ਕੁੱਲ ਮਿਲਾ ਕੇ।
ਟੌਰ ਬਣਾਉਣੀ ਹੈ।
ਉਸ ਤੋਂ ਬਾਅਦ ਇਹਦੀ ਵੀਰੇ ਸੇਫਟੀ ਬਹੁਤ ਆ, ਪਾ ਕੇ ਜਿਵੇਂ ਮਰਜ਼ੀ ਆਪਾਂ ਘੁੰਮ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਥੋੜ੍ਹਾ ਜਿਹਾ ਮਾਹੌਲ ਚੋਰੀ ਚਕਾਰੀ ਦਾ ਜ਼ਿਆਦਾ ਡਰ ਰਹਿੰਦਾ।
ਹਾਂ, ਸਹੀ ਹੈ, ਸਹੀ ਹੈ। ਕੋਈ ਯਾਰ ਕਿਸੇ ਕਿਸੇ ਦੀ ਪੀਤੀ ਖਾਦੀ ਕੋਈ ਡਿੱਗ ਪਏ, ਨੁਕਸਾਨ ਤਾਂ।
ਹਾਂ, ਨੁਕਸਾਨ ਉਹਨੂੰ ਨਹੀਂ ਤੇ ਲੋਕਰਾਂ 'ਚ ਹੀ ਆਪਾਂ ਰੱਖ ਸਕਦੇ ਹਾਂ ਸੋਨਾ ਤਾਂ।
ਹਾਂ, ਨਹੀਂ ਤਾਂ ਸਹੀ ਗੱਲ ਹੈ। ਆ ਛਾਪਾਂ ਛੱਲੇ ਕੀ ਵਾਲੀਆਂ ਪੁਰਾਣੇ ਹਿਸਾਬ
ਇਹ ਵਾਲੀਆਂ ਨੇ, ਇਹ ਆਪਣੇ ਕੋਲ 2000 2500 ਰੁਪਏ ਤੋਂ ਸ਼ੁਰੂ ਹੋ ਜਾਂਦੀਆਂ ਨੇ।
ਸਾਰੀਆਂ ਹੀ।
ਹਾਂਜੀ, ਤੇ ਇਹਦੀ ਨਾ ਪੂਰੀ ਗਰੰਟੀ ਵੀ ਹੁੰਦੀ ਹੈ। ਇੱਕ ਕਈ ਲੋਕ ਕਹਿ ਦਿੰਦੇ ਪਾਲਿਸ਼ ਹੈ, ਝਾਲ ਹੈ।
ਹਾਂ,
ਇਹ ਵੀਰੇ ਝਾਲ ਨਹੀਂ ਹੁੰਦੀ, ਇਹ ਨਵੀਂ ਟੈਕਨੋਲੋਜੀ ਹੈ।
ਹੂੰ
ਇਹਦੇ ਉੱਤੇ ਸੋਨੇ ਦੀ ਪਰਤ ਹੁੰਦੀ ਹੈ, ਵਰਕ ਚੜਿਆ ਹੁੰਦਾ ਸੋਨੇ ਦਾ ਮਸ਼ੀਨਾਂ ਨਾਲ।
ਹੂੰ ਵਰਕ ਚੜਿਆ,
ਹਾਂ, ਜੇ ਆਪਾਂ ਕਹਿੰਦੇ ਵੀਰੇ ਕਿ 1 ਗ੍ਰਾਮ ਗੋਲਡ,
ਇਹਨੂੰ ਕੱਟੇ ਤੋਂ ਹੀ ਪਤਾ ਲੱਗੂਗਾ ਵਿੱਚ ਹੈ ਕੀ ਆ।
ਜਿੰਨੀ ਦੇਰ ਕੋਈ ਸੁਨਿਆਰਾ ਵੀ ਫੜ ਕੇ ਦੇਖ ਲੇ, ਜਿੰਨੀ ਦੇਰ ਇਹਨੂੰ ਕੋਈ ਕੱਟ ਕੇ ਨਹੀਂ ਦੇਖਦਾ, ਉਨੀ ਦੇਰ ਸਾਡੀ ਗਰੰਟੀ ਹੈ, ਕੋਈ ਕਹਿ ਨਹੀਂ ਸਕਦਾ ਕਿ ਇਹ ਪਿਓਰ ਗੋਲਡ ਨਹੀਂ ਹੈਗਾ।
ਹੂੰ ਹਾਂ, ਉੱਤੇ ਪਿਓਰ ਗੋਲਡ ਆ
ਹਾਂਜੀ, ਨੀਚੇ ਚਾਂਦੀ ਦੇ ਤਾਂਬੇ ਦਾ ਬੇਸ ਹੁੰਦਾ।
ਹਾਂ ਬਿਲਕੁਲ, ਕਿ ਵੀ ਘਰ ਇੱਟਾਂ ਦਾ ਪਾ ਕੇ ਜਿਵੇਂ ਉੱਤੋਂ ਆਪਾਂ ਪਲਾਸਟਰ ਕਰ ਦਿੰਨੇ ਆ, ਜਿਵੇਂ ਆਹ ਕਰ, ਉਹ ਚੀਜ਼ ਹੋਈ ਪਈ ਆ।
ਹਾਂ ਹਾਂਜੀ, ਹਾਂ। ਹੁਣ ਇੱਦਾਂ ਦੀ ਵੀਰੇ ਆਹ ਦੇਖੋ ਰਿੰਗ, ਇਹ ਉਹੀ 10-10 11 12-12 ਗ੍ਰਾਮ ਦੀ ਗੋਲਡ 'ਚ ਬਣਦੀਆਂ ਨੇ, ਆਪਾਂ ਸਿਰਫ 5000 ਰੁਪਏ ਦੀ ਦੇ ਦੇਣੀ ਹੈ।
ਹਾਂ ਹਾਂਜੀ, ਹਾਂ, ਆ 5000 ਦੀ ਸਾਰੇ।
ਹਾਂਜੀ,
ਕਮਾਲ ਹੈ ਯਾਰ ਗੋਪੀ ਵੀਰੇ, ਇੱਕ ਨਾ ਦੋ ਦੋ ਆਪਾਂ ਨਾ ਲੈ ਕੇ ਚੱਲ ਗਏ ਇਹ ਜੀਆਂ ਪਾਉਣ ਪੂਣ ਨੂੰ ਡਿਜ਼ਾਈਨ
ਇਹਦੇ ਵਿੱਚ ਵੀ ਡਿਜ਼ਾਈਨ ਸਾਈਜ਼ ਸਾਰੇ ਮਿਲ ਜਾਣਗੇ। ਤੇ ਸਭ ਤੋਂ ਜ਼ਿਆਦਾ ਜਿਹੜੀ ਆਪਣੀ ਰਹਿੰਦੀ ਹੈ ਡਿਮਾਂਡ, ਆਹ ਦੇਖੋ ਮਟਰ ਮਾਲਾ, ਹੈਂਡਮੇਡ ਚੈਨਾਂ, ਉਹਨੇ ਸਨੈਚਿੰਗ ਬਹੁਤ ਹੁੰਦੀ ਹੈ ਚੈਨਾਂ, ਤੇ ਇਸ ਕਰਕੇ ਨਾ ਹਰ ਬੰਦਾ ਡਰਦਾ।
ਜੀ। ਆ ਮਟਰ ਮਾਲਾ। ਹਾਂ ਜੀ, ਹੂੰ ਇਹ ਤਾਂ ਭਾਵੇਂ ਆਪ ਲਾ ਕੇ ਫੜਾ ਦੇ ਯਾਰ, ਲੈ ਜਾ ਤੂੰ।
ਹਾਂ ਬਿਲਕੁਲ ਲੈ ਜਾਓ, ਨੁਕਸਾਨ ਤੋਂ ਬਚਦਾ।
ਹਾਂ,
ਪਲੱਸ ਇਹ ਗੱਲ ਹੈ ਕਿ ਤੁਹਾਡੀ ਇਨਵੈਸਟਮੈਂਟ ਬਹੁਤ ਘੱਟ ਜਾਂਦੀ ਹੈ।
ਇਹ ਤਾਂ ਯਾਰ ਚੋਰਾਂ ਦੇ ਵੀ ਕੁੱਟ ਪਵਾ ਦੂ ਚੁੰਨੀ ਵਾਲੇ ਨੇ, ਲਿਜਾਊਗਾ ਸੁਨਾਰੇ ਕੋਲੇ, ਅਗਲਾ ਕਹੂ ਆਹ ਕੀ ਓਏ, ਹਨਾ, ਉਹ ਪਤਾ ਨੀ ਉਹਦੇ ਕੁੱਟ ਜੱਬ ਖੜਾ ਹੋ ਜਾਊਗਾ, ਭਾਈ ਨਾ ਹੱਥ ਲਾਇਓ ਓਏ ਤੁਸੀਂ।
ਜਦੋਂ ਕੱਟ ਕੇ ਦੇਖੂਗਾ ਫਿਰ ਕੁੱਟੀ ਪੈ। ਵੀਰੇ ਇੱਕ ਆਹ ਚੀਜ਼ਾਂ ਦੇਖਿਓ, ਇਹ ਜੈਂਟਸ ਚੈਨਾਂ ਨੇ, ਬਹੁਤ ਹੈਵੀ ਚੈਨਾਂ ਨੇ, ਤੇ ਇਹ 2.5 2.5 3 3 4 4 ਤੋਲੇ ਦੀਆਂ ਚੈਨਾਂ ਨੇ।
ਹਾਂ ਜੀ, ਆਹ ਤਾਂ ਮੋਟੀਆਂ ਹੀ ਬਹੁਤ ਆ ਲੈ। ਹਾਂ, ਕਿੰਨੇ ਦੀ ਹੋ ਆਹ, ਕਿੰਨੇ ਕੁ ਦੀ ਹੋਊਗੀ?
ਇਹ ਵੀਰੇ 9500 ਰੁਪਏ ਦੀ ਚੈਨ ਹੈ, ਇਹਦੇ 1 ਗ੍ਰਾਮ ਗੋਲਡ ਹੈ, ਮਤਲਬ 7300 ਰੁਪਏ ਦਾ ਸੋਨਾ ਹੀ ਹੈ ਇਹ ਤੇ ਸੋਨਾ ਹੀ ਚੜਿਆ ਹੋਇਆ।
7300 ਰੁਪਏ ਦਾ ਸੋਨਾ ਹੀ ਹੈ।
ਹਾਂਜੀ, ਆਹ ਲੇਡੀਜ਼ ਚੈਨਾਂ ਨੇ ਪਤਲੀਆਂ ਹੈਵੀ, ਇੱਦਾਂ ਦੇ ਮੰਗਲ ਸੂਤਰ ਆਪਣੇ ਕੋਲ 7500
ਕਮਾਲ। ਇਹ ਤੇ ਇੱਕ ਹੋਰ ਵੀ ਗੱਲ ਆਪਾਂ ਦਰਸ਼ਕਾਂ ਨੂੰ ਕਲੀਅਰ ਕਰ ਦਈਏ ਵੀ ਕਿਸੇ ਗਹਿਣੇ ਤੇ 1 ਗ੍ਰਾਮ ਆ, ਜੇ ਮੰਨ ਕੇ ਚਲੋ ਹੁਣ ਛੋਟੀ ਛਾਪ ਆ,
ਕਿਸੇ ਦੇ। ਹਾਂਜੀ, ਉਹ 5000 ਵਾਲੀ ਜਿਵੇਂ ਛਾਂਪ, ਉਹ ਅੱਧਾ ਗ੍ਰਾਮ ਸੋਨਾ ਹੈ,
ਉਹ ਅੱਧਾ ਗ੍ਰਾਮ ਹੋਊਗਾ, ਕਿਸੇ ਦੇ ਅੱਧੇ ਗ੍ਰਾਮ ਤੋਂ ਵੀ ਘੱਟ ਹੋਊ। ਹੁਣ ਕੰਨਾਂ 'ਚ ਪਾਉਣ ਵਾਲੇ ਈਅਰਿੰਗਸ ਜੀ,
ਘੱਟ ਹੋਊਗਾ। ਏਅਰਿੰਗਸ ਹੈ ਜਿਹੜੇ 2-2000 25-2500 ਦੇ ਆ, ਉਸ ਹਿਸਾਬ ਨਾਲ ਹੁੰਦਾ।
ਉਹ ਤੇ ਉਸ ਹਿਸਾਬ ਦੇ।
ਤੇ ਕਈ ਆਪਣੇ ਕੋਲ ਨੈਕਲੇਸ ਨੇ ਜਿਨ੍ਹਾਂ ਤੇ 4-4 5-5 ਗ੍ਰਾਮ ਗੋਲਡ ਵੀ ਹੁੰਦਾ ਜੀ।
ਹਮ ਮਤਲਬ ਮਾਤਰਾ ਵੱਧ ਘੱਟ ਗਹਿਣੇ ਦੇ ਅਕੋਰਡਿੰਗ, ਸਾਈਜ਼ ਅਕੋਰਡਿੰਗ ਹੋਊਗੀ।
ਹਾਂਜੀ। ਹੁਣ ਸਭ ਤੋਂ ਜ਼ਿਆਦਾ ਵੀਰੇ ਚੱਲਣ ਵਾਲੇ ਡਿਜ਼ਾਈਨ ਜੈਂਟਸ ਕੜੇ ਨੇ
ਤੇ ਆਹ ਕੜੇ ਬੜੇ ਸੋਹਣੇ ਆ, ਇਹ ਜੈਂਟਸ ਆ। ਆਹ ਯਾਰ ਬੜੇ ਸੋਹਣੇ ਆ, ਆਹ ਕਿੰਨੇ ਕੁ ਦਾ ਹੋਊਗਾ?
ਇਹ ਵੀਰੇ 8500 9000। ਆਹ ਆਪਣਾ ਬਹੁਤ ਜ਼ਿਆਦਾ ਟ੍ਰੈਂਡ ਵਾਲਾ ਕੜਾ ਹੈ।
ਅੱਛਾ, ਟ੍ਰੈਂਡ ਵਾਲਾ, ਇਹ ਗੁੱਚੀ ਦੇ ਸਟਾਈਲ ਵਾਲਾ।
ਹਾਂ, ਇਹ 5.5 ਤੋਂ 5 ਤੋਲੇ ਦਾ ਕੜਾ ਵਾ, ਸਿਰਫ 9500 ਰੁਪਏ ਦਾ ਪੈਣਾ। ਤੇ ਇਹਦੀ ਸਾਡੀ ਵੀਰੇ ਇਹ ਨਹੀਂ ਹੁੰਦਾ ਕਿ ਸਿਰਫ ਵਾਪਸੀ ਚੇਂਜ ਹੀ ਹੈ, ਸਾਡੀ ਗਰੰਟੀ ਵੀ ਹੈ।
ਬਈ ਬੜਾ। ਹੂੰ
ਜੇ ਇਹ ਨਹੀਂ ਕਿ ਖਰਾਬ ਹੋ ਜਾਊਗਾ ਤੇ ਅਸੀਂ ਉਹਨੂੰ ਆਪਣੇ ਆਪ ਵਾਰੰਟੀ ਤੇ ਉਹਦੀ ਕਿ ਕਰਾ ਕੇ ਦੇਵਾਂਗੇ।
ਹੂੰ
ਪਹਿਲੀ ਗੱਲ ਇਹ ਤਾਂ ਕੁਝ ਹੁੰਦਾ ਨਹੀਂ ਹੈਗਾ।
ਆਪੇ ਸੈੱਟ ਕਰਾ। ਹੂੰ
ਜੇ ਕਈ ਲੋਕ ਪੁੱਛਦੇ ਆ ਕਿ ਕੋਈ ਕਹਿੰਦਾ 2 ਮਹੀਨਿਆਂ ਬਾਅਦ ਖਰਾਬ ਹੋ ਜਾਊਗਾ, ਇੱਦਾਂ ਦਾ ਕੋਈ ਕੰਮ ਨਹੀਂ, ਕਿਉਂਕਿ ਇਹ 'ਤੇ ਸੋਨੇ ਦੀ ਪਰਤ ਚੜੀ ਹੋਈ ਹੈ।
ਹੂੰ ਬਿਲਕੁਲ ਬਿਲਕੁਲ। ਆਹ ਦੇਖ ਲਓ, ਆਹ ਕੜੇ ਪਏ ਆ, ਮਤਲਬ ਮੋਟੇ ਪਤਲੇ ਹਰੇਕ ਦਾ ਟੇਸਟ ਅਲੱਗ-ਅਲੱਗ ਹਨਾ।
ਅਲੱਗ ਹੈਵੀ ਜਿੱਦਾਂ ਦੇ ਸਲੀਕ ਬਣਦੇ ਨੇ। ਹੁਣ ਕਈ ਲੋਕ ਆ ਕੇ ਸਾਨੂੰ ਪੁੱਛਦੇ ਆ ਕਿ ਅਸੀਂ ਆਪਦੇ ਗਹਿਣਿਆਂ ਦੇ ਨਾਲ ਦੇ ਗਹਿਣੇ ਬਣਵਾਉਣੇ ਆ, ਤੇ ਜ਼ਿਆਦਾਤਰ ਕੀ ਹੁੰਦਾ ਆਪਣੇ ਕੋਲ ਇੰਨੀ ਵਰਾਇਟੀ ਹੈ ਕਿ ਉਹ ਰੈਡੀ ਮਿਲ ਜਾਂਦਾ, ਬਣਾਉਣ ਦੀ ਵੀ ਨਹੀਂ ਲੋੜ ਪੈਂਦੀ।
ਹੂੰ ਹੂੰ ਇਹ ਲੇਡੀਜ਼ ਆ ਗਈ ਚੈਨ,
ਨਹੀਂ ਵੀਰੇ, ਜੈਂਟਸ ਹੈ, ਨਵਾਬੀ ਚੈਨ।
ਨਵਾਬੀ ਚੈਨ ਕਹਿੰਦੇ ਆ ਇਹਨੂੰ। ਲੈ ਕਿਉਂ, ਇਹ ਤਾਂ ਪਤਾ ਹੀ ਅੱਜ ਲੱਗਿਆ ਨਵਾਬਾਂ, ਇਹ ਵੀ ਚੈਨ ਹੁੰਦੀ ਹੈ ਨਵਾਬੀ ਵਾਲੀ। ਦੇਖੋ ਲਿਆ ਘੈਂਟ ਘੈਂਟ ਪਈਆਂ ਚੈਨਾਂ ਚ ਉਹਨਾਂ, ਦੇਖੋ ਕਮਾਲ ਦੀ ਗੱਲ ਆ ਲੈ।
ਆਹ ਡਿਜ਼ਾਈਨ ਸਾਰੇ ਛੱਲੇ ਵਾਲੇ 9000, 10,000 ਆਹ ਗਰਲਿਸ਼ ਬਿਲਕੁਲ ਜਿਵੇਂ।
ਹਾਂ, ਤੇ ਆ ਇਹ ਤਾਂ ਘੱਟ ਹੋਊਗੀ ਨਹੀਂ?
ਹਾਂ, ਇਹ ਵੀ 1 ਗ੍ਰਾਮ ਗੋਲਡ ਦੀ 8000 ਰੁਪਏ ਦੀ ਰੇਂਜ 'ਚ, ਕਿਉਂਕਿ ਸੋਨਾ ਹੀ 73 ਸਾਲ, 1 ਗ੍ਰਾਮ 73 ਚਲਾ ਗਿਆ,
8000 ਦੀ ਰੇਂਜ। ਸੋਨੇ ਦਾ ਰੇਟ ਵੀ ਬਹੁਤ ਚਲੇ ਗਿਆ, ਕਿੱਥੇ ਚਲੇ ਗਿਆ ਲੈ।
ਉਸ ਹਿਸਾਬ ਨਾਲ ਮੇਕਿੰਗ ਵੀ ਵਧੀ ਜਾਂਦੀ ਹੈ। ਆਹ ਦੇਖੋ ਵੀਰੇ, ਇਹ ਸਾਰੇ ਆਪਣੇ ਹੈਂਡਮੇਡ ਕੜੇ ਨੇ, ਹੱਥ ਨਾਲ ਬਣੇ ਹੋਏ, ਜਿਹੜੇ ਆਪਣੇ ਚੱਲਦੇ ਨੇ 4-4 5-5 ਤੋਲਿਆਂ ਦੇ ਕੜੇ।
ਜੀ ਜੀ ਜੀ, ਆਹ ਦਿਖਾ ਦਿਓ ਗੋਪੀ ਵੀਰੇ, ਆ ਹੈਂਡਮੇਡ ਕੜੇ ਆ। ਇਹ ਕਿੰਨੇ ਕੁ ਦਾ ਹੋਊਗਾ ਮੰਨ ਕੇ ਚ?
ਇਹ 9500 9000 ਰੁਪਏ ਦੀ ਰੇਂਜ 'ਚ ਹੈ ਜੀ।
ਯਾਰ ਕੁੱਲ ਮਿਲਾ ਕੇ ਨਾ ਬੰਦਾ 20,000 ਚ ਰੁਪਈਆ ਲੈ ਆਵੇ, ਇੱਕ ਆਪਦੇ ਵਾਸਤੇ ਛਾਪ ਲੈ ਜੂ ਤੇ ਇੱਕ ਘਰ ਵਾਲੀ ਨੂੰ ਚੰਗੀ ਚੈਨ ਤੇ ਇੱਕ ਕਦੇ ਕੰਨਾਂ ਨੂੰ ਕੁਝ ਦਵਾ ਕੇ ਲੈ ਜੂ, ਹਨਾ?
ਹਾਂਜੀ, ਇੱਕ ਇੱਕ ਕੜਾ, ਇੱਕ ਚੈਨ, ਬਿਲਕੁਲ, ਨਾਲ ਚੂੜੀਆਂ ਲੈ ਲੈਣ ਚਾਹੇ ਕੰਨਾਂ ਦੇ ਲੈ ਲੈਣ, ਪੂਰਾ ਹੋ ਜਾਊਗਾ।
ਹਾਂ ਬਸ ਬਸ।
ਆਹ ਦੇਖੋ, ਇਦਾਂ ਦੇ ਮੰਗਲ ਸੂਤਰ ਹੈ ਇਹ ਸਾਰੇ ਜਿੰਨੇ ਵੀ।
ਹਾਂ
ਮੈਂ ਤਾਂ ਦੱਸਦਾ ਕਿ ਇਹਨਾਂ ਦਾ ਵਜਨ ਵੀ ਉਵੇਂ ਹੀ ਹੁੰਦਾ, ਗੋਲਡ ਨੂੰ ਹੁੰਦਾ, ਕਿਉਂਕਿ ਸਾਰੇ ਸਾਡੇ ਗੋਲਡ ਵਾਲੇ ਕਾਰੀਗਰ ਨੇ।
ਜੀ
ਆਹ ਇਸ ਤਰ੍ਹਾਂ ਦੇ ਡੇਲੀ ਵੇਅਰ ਦੇ ਵੀਰੇ ਕਾਂਟੇ 2-2 3-3 ਹਜ਼ਾਰ ਰੁਪਏ ਦੀ ਰੇਂਜ, ਜਿੰਨੀ ਦੇਰ ਮਰਜ਼ੀ ਪਾ ਲਓ, ਕਦੇ ਖਰਾਬ ਨਹੀਂ ਹੋਣਗੇ।
ਹਾਂ, ਨਿੱਕੇ ਨਿੱਕੇ ਹਨਾ। ਹਾਂ, ਕੋਈ ਨਾ ਖਰਾਬ ਹੋਣ ਤੋਂ ਤਾਂ
ਜੇ ਤੁਸੀਂ ਬਟਲਾਣੇ ਵੀ ਤੇ ਆਪਣੇ ਮਰਜ਼ੀ ਨਾਲ ਬਟਲਾਣੇ ਕਿ ਪਾ ਲਏ ਬਹੁਤ ਕੁਝ ਹੋਰ ਲੈ ਲਈ।
ਆ ਫਿਰ ਪਤਾ ਲੱਗੇ ਕੋਈ ਹੋਰ ਲੈ ਜਾਓ।
ਹਾਂ, ਆਹ ਦੇਖੋ ਮੁੰਨ
ਬਿਲਕੁਲ ਬਿਲਕੁਲ ਸਹੀ ਹੈ ਤੁਹਾਡੀ ਗੱਲ। ਅੱਜ ਦਾ ਨਾ ਤਾਜੀ ਤਾਜੀ ਦੁਕਾਨ ਇਹਨਾਂ ਨੇ ਖੁੱਲ ਗਈ ਆ ਤੇ ਆਜੋ ਕੇਰਾਂ।
ਸੇ ਸਾਰੀ ਵੈਰਾਈਟੀ ਨਾ ਆਪਾਂ ਹੁਣ ਇੱਥੇ ਬਿਲਕੁਲ ਫਰੈਸ਼ ਤਿਆਰ ਕਰਾਈ ਹੈ।
ਤੇ ਆ ਦਿਖਾਏ ਨਹੀਂ ਆਪਾਂ, ਇਹ ਮੈਨੂੰ ਬੜੇ ਸੋਹਣੇ ਲੱਗਦੇ ਯਾਰ।
ਇਹ ਵੀਰੇ ਸਾਰਾ ਜਿਵੇਂ ਡਾਇਮੰਡ 'ਚ ਬਣੇ ਹੁੰਦੇ ਆ, ਹੁਣ ਇਦਾਂ ਪੈਂਟ ਸੈੱਟ ਆਪਾਂ ਡਾਇਮੰਡ 'ਚ ਬਣਾਉਣ ਲੱਗ ਜਾਓ, 2-3 ਲੱਖ ਰੁਪਏ ਦਾ ਬਣ ਜਾਣਾ, ਤੇ ਜਦੋਂ ਤੁਸੀਂ ਵਾਪਸ ਕਰਾਉਣ ਜਾਣਾ ਅੱਧੇ ਪੈਸੇ ਰਹੇ ਨੇ।
ਹਾਂ, ਅੱਧੇ ਰਹਿ ਜਾਣੇ ਆ। ਇਹ ਤੋਂ ਬਿਨਾਂ ਦਰਸ਼ਕੋ ਮੈਂ ਦਿਖਾ ਦਿਆਂ, ਆ ਵੱਡੇ ਵੀ ਵੱਡੇ ਹਾਰ ਵੀ ਪਏ ਆ, ਜੇ ਕਿਸੇ ਨੇ ਵਿਆਹ ਸ਼ਾਦੀਆਂ ਵਾਲਾ ਕੰਮ ਆ ਹਨਾ।
ਆਹ ਦੇਖੋ, ਇਹ ਜੜਾਊ ਦੇ ਵਿੱਚ ਆਪਣੇ ਕੋਲ ਛੋਟੇ ਤੋਂ ਲੈ ਕੇ ਸੈੱਟ ਸਾਰੇ ਹੁੰਦੇ।
ਤੇ ਆਹ ਦੇਖੋ ਜੜਾਊ। ਹਾਂ
ਹੁਣ ਜੜਾਊ ਦੀ ਕੀ ਵੀਰੇ ਗੱਲ ਹੈ, ਤੁਸੀਂ ਸੋਨੇ 'ਚ ਬਣਵਾ ਲਓ, ਪਰ ਇਹਦੀ ਕੀਮਤ ਜਦੋਂ ਤੁਸੀਂ ਮੋੜਨੀ ਹੈ 30% ਕੱਟਿਆ ਜਾਣਾ, ਬਹੁਤ ਨੁਕਸਾਨ ਹੁੰਦਾ।
ਹਾਂ
ਜੇ ਕੋਈ ਤੁਸੀਂ 5-6 ਲੱਖ ਦਾ ਸੈੱਟ ਬਣਵਾ ਲਿਆ, 1.5-2 ਲੱਖ ਰੁਪਏ ਘੱਟ ਜਾਣਾ ਜਦੋਂ ਵਾਪਸ ਕਰਨ ਜਾਣਾ,
ਬਿਲਕੁਲ ਬਿਲਕੁਲ। ਜੇ ਮੈਂ ਦੱਸਾਂ, ਜੇ ਜਮਾਂ ਹੀ ਪਿਓਰ ਬਣਾ ਲਿਆ, ਉਹ ਊਂ ਟੁੱਟਦਾ ਫਿਰਦਾ ਨਰਮ ਜਿਹਾ ਬੜਾ ਹੁੰਦਾ, ਪਾ ਨਹੀਂ ਸਕਦੇ।
ਉਹਨੂੰ ਤੁਸੀਂ ਪਾ ਵੀ ਨਹੀਂ ਸਕਦੇ।
ਆਹ ਦੇਖ ਲਓ ਕਿਹੜਾ ਯਾਰ ਹੈ ਕਿ ਰੂਪ ਪੂਰਾ। ਇਹ ਕਿੰਨੇ ਕੁ ਦਾ ਹੋਊਗਾ?
ਇਹ ਵੀਰੇ ਸਿਰਫ 11,500 ਦੀ ਰੇਂਜ ਹੈ।
ਤੇ ਜੇ ਕੋਈ ਵੀਡੀਓ ਦੇਖ ਕੇ ਆਵੇ, ਕੋਈ ਹੈ ਕੋਈ ਆਫਰ ਊਫਰ ਦਾ?
ਹੁਣ ਜਿਹੜਾ ਵੀ ਮੋਹਾਲੀ ਕਸਟਮਰ ਆਪਣੇ ਵਿਜ਼ਿਟ ਕਰੂਗਾ, ਨਵਾਂ ਸ਼ੋਰੂਮ ਹੈ, ਹੁਣ 15 ਦਿਨਾਂ ਲਈ ਹਰ ਇੱਕ ਪਰਚੇਜ਼ ਨਾਲ ਇੱਕ ਗਿਫਟ।
ਹਾਂ, ਗਿਫਟ ਕੀ ਗਿਫਟ ਆ ਕੋਈ ਹੈ ਕੋਈ?
ਇਹ ਏਅਰਿੰਗਸ ਵਧੀਆ ਜਿਹੜੇ ਹੋਣਗੇ, ਲੇਡੀਜ਼ ਦਾ ਆਉਣਗੇ ਤੇ ਲੇਡੀਜ਼ ਦਾ ਗਿਫਟ, ਜੈਂਟਸ ਦਾ ਜੈਂਟਸ ਲਈ ਗਿਫਟ ਪੱਕਾ ਦਵਾਂਗੇ 15 ਦਿਨਾਂ ਲਈ।
ਉਹ ਹਿਸਾਬ ਕਿਤਾਬ ਦੇ ਤੁਸੀਂ ਗਿਫਟ ਦਿਓਗੇ? ਹਾਂ, 1000 1500 ਦਾ ਹੋਊਗਾ ਕਿ ਨਹੀਂ?
ਹਾਂਜੀ, ਹੋਊਗਾ ਆਰਾਮ ਨਾਲ।
ਠੀਕ ਆ, ਪਤਾ ਲੱਗ ਜੇ ਵੀ ਬੰਦਾ ਤੇਲ ਮਚਾ ਕੇ ਆਵੇ।
ਬਿਲਕੁਲ।
ਤੇ ਆਹ ਦੇਖ ਲਓ ਵੀ ਇਹ ਜਿਹੇ ਗਹਿਣੇ ਗੁਣੇ ਸਾਰੇ ਪਏ ਆ। ਮੈਂ ਤੁਹਾਨੂੰ ਦੱਸ ਦੇਣਾ ਹੁਣ ਇੱਥੇ ਵਿਜ਼ਿਟਿੰਗ ਆਪਣੀ ਆ ਚਾਲੀ ਆ। ਯਾਰ ਬੜਾ ਸੋਹਣਾ ਮੋਰਨੀਆਂ ਜੀ ਵਾਲਾ।
ਹਾਂ, ਇਹ ਬਹੁਤ ਸੋਹਣਾ ਸੈੱਟ ਹੈ ਵੀਰੇ।
ਚਲ ਤੁਸੀਂ ਆਹ ਦਿਖਾ ਦਿਓ ਮੈਨੂੰ, ਆਹ ਬੜਾ ਘੈਂਟ ਲੱਗਿਆ।
ਹਾਂ,
ਇਹ ਕਿੰਨੇ ਕੁ ਦਾ ਹੋਊ?
ਇਹ ਹੈਗਾ ਵੀਰੇ 17,000।
ਆਹ ਲਿਖਿਆ 17,000 ਲਿਖਿਆ।
ਹਾਂਜੀ, ਇਹ ਟਿੱਕਾ ਪੂਰਾ ਸੈੱਟ।
ਜੇ 15 ਦਿਨਾਂ ਦੇ ਅੰਦਰ ਆ ਕੇ ਕੋਈ 1000 1500 ਇਹਨਾਂ ਨੇ ਕੋਈ ਰਿੰਗ ਰੁੰਗ ਤੁਸੀਂ ਲਿਆ ਕੁਛ ਵੀ ਹਨਾ।
ਹਾਂ, ਆਹ ਦੇਖੋ, ਵਧੀਆ ਗਿਫਟ ਰੱਖੇ ਹੋਏ ਆ ਸਿਰਫ ਤਾਂ ਨਵੇਂ ਸ਼ੋਰੂਮ ਕਰਕੇ।
ਹਾਂ
ਇਹ ਆਪਣੇ ਕਸਟਮਰ ਦੇ ਰਿਗਾਰਡ ਕਰਨਾ। ਆਹ ਦੇਖੋ।
ਮੋਹਾਲੀ ਤੇ ਚੰਡੀਗੜ੍ਹ ਨਾਲ ਕਿ ਵੱਡੇ ਗੱਲਾਂ ਬਾਤਾਂ, ਤੁਸੀਂ ਕੋਈ ਫੈਸ਼ਨ ਦੀ ਰਾਜਧਾਨੀ ਚ ਆ ਚੁੱਕੇ ਹੋ ਤੁਸੀਂ ਇਸ ਵਕਤ, ਤਾਂ ਉੱਥੇ ਫਿਰ ਇਹੋ ਜਿਹੇ ਬੰਦਿਆਂ ਦੀ ਲੋੜ ਸੀਗੀ।
ਬਿਲਕੁਲ। ਆਹ ਦੇਖੋ ਵੀਰੇ, ਇਹ ਆਪਣਾ ਟ੍ਰੈਡੀਸ਼ਨਲ ਸੈੱਟ ਪੰਜਾਬੀ ਪਿੱਪਲ ਪੱਤੀ ਵਾਲੇ, ਇਹ 2.5 ਗ੍ਰਾਮ ਗੋਲਡ ਚ ਤਿਆਰ ਹੋਇਆ ਹੋਇਆ, 22,500 ਰੁਪਏ ਦਾ।
ਹਾਂ, ਪੁਰਾਣੇ ਪਿੱਪਲ ਪੱਤੀਆਂ। ਤੇ ਉਹ ਕਿੰਨੇ ਦਾ ਬਣਦਾ ਜੀ?
ਉਂਝ ਇਹ 4.5-5 ਲੱਖ ਰੁਪਏ
ਜੇ ਸੋਨੇ ਚ ਬਣਾਉਣਾ 4.5 5 ਲੱਖ।
ਤੇ 45-50 ਹਜ਼ਾਰ ਕੱਲੀ ਬਣਵਾਈ ਬਣਵਾਈ ਪੈ ਜਾਂਦੀ ਹੈ।
ਉਹਦਾ ਕੋਈ ਮੁੱਲ ਨਹੀਂ ਪੈਣਾ। ਲੈ ਆਹ ਕਮਾਲ ਹੈ, ਲੈ ਆ ਯਾਰ, ਆ ਦੁਬਈ ਹੈ।
ਆਹ ਦੇਖੋ, ਆਹ ਸਾਰੇ ਦੁਬਈ ਵਾਲੇ ਸੈੱਟ ਨੇ, ਇਹਨਾਂ ਦੇ ਵਜਨ ਘੱਟ ਹੈ, ਫਲਾਵਟ ਜ਼ਿਆਦਾ ਹੈ।
ਇਹ ਸਹੀ ਗੱਲ ਹੈ, ਇਹ ਥੋੜੇ ਰੋਹਬ ਵੱਧ ਲੱਗਦਾ ਇਹਨਾਂ ਦਾ, ਹਨਾ?
ਇਹ 9-9 10-10 ਹਜ਼ਾਰ ਰੁਪਏ ਦੀ ਰੇਂਜ ਹੈ। ਇੱਕ ਵੈਰਾਈਟੀ ਤਾਂ ਵੀਰੇ ਇੰਨੀ ਕਿੱਥੇ ਮਿਲੂਗੀ ਤੁਹਾਨੂੰ ਹਰ ਤਰ੍ਹਾਂ ਦੀ।
ਬਿਲਕੁਲ।
ਹੁਣ ਜਿਵੇਂ ਆਹ ਦੇਖੋ, ਇਹ ਡਾਇਮੰਡ ਦੇ ਸੈੱਟ ਨੇ, ਹਲਕੇ ਹਲਕੇ, ਜਿਹੜੇ ਡਾਇਮੰਡ ਦੀ 2-2 3-3 ਲੱਖ ਦੀਆਂ ਸਟਿੰਗਾਂ ਬਣਦੀਆਂ, 8500 ਰੁਪਏ ਦਾ ਸਿਰਫ।
ਮੈਂ ਤੁਹਾਨੂੰ ਦੱਸ ਦਿੰਨਾ ਵੀ ਡਿਜ਼ਾਈਨ ਇੰਨੇ ਪਏ ਆ ਨਾ, ਤੁਹਾਨੂੰ ਸਿਲੈਕਸ਼ਨ 'ਚ ਦਿੱਕਤ ਆ ਸਕਦੀ ਆ। ਨਾਲ ਬੰਦਾ ਇੱਕ ਅੱਧਾ ਲੈ ਕੇ ਆਇਓ ਵੀ ਰਾਏ ਮਸ਼ਵਰਾ ਕਰਨ ਵਾਲਾ, ਕਿਉਂਕਿ ਡਿਜ਼ਾਈਨ ਬਾਹਲੇ ਆ, ਹੋ ਸਕਦਾ ਇਸ ਗੁਣੋਂ ਰਹਿ ਸਕਦਾ, ਪਰ ਡਿਜ਼ਾਈਨਾਂ 'ਚ ਕਮੀ ਕੋਈ ਨਹੀਂ ਗੀ, ਇੰਨੀ ਵੈਰਾਈਟੀ ਪਈ ਆ। ਤਾਂ ਸਾਰੀ ਚੀਜ਼ਾਂ ਤੇ ਇਹ ਹੈਗਾ ਵਾ ਮੋਹਾਲੀ ਦੇ ਵਿੱਚ
ਮੋਹਾਲੀ 3B2 ਜਿਹੜੀ ਮੇਨ ਮਾਰਕੀਟ ਹੈ ਆਪਣਾ, 16 ਨੰਬਰ ਦੁਕਾਨ ਹੈ,
ਜੀ, ਦੁਕਾਨ ਨੰਬਰ 16, ਫੂਡ ਮਾਰਕੀਟ ਦੇ ਨਾਲ।
ਫੂਡ ਮਾਰਕੀਟ ਦੇ ਨਾਲ ਦਾ ਬਲੋਕ ਹੈ ਇਹ।
ਫੂਡ
ਜਿਹੜਾ 3B2 ਦੀ ਦੋ ਮਾਰਕੀਟ, ਇੱਕ ਫੂਡ ਵਾਲੀ ਹੈ, ਇੱਕ ਉਹਦੇ ਨਾਲ ਦਾ ਬਲੋਕ।
ਯਾਰ, ਫੂਡ ਵਾਲੇ ਪਾਸੋਂ ਖਾ ਪੀ ਕੇ ਇੱਧਰ ਨੂੰ ਆ ਜਾਇਓ। ਨਹੀਂ, ਅੱਵਲ ਤਾਂ ਪਹਿਲਾਂ ਇੱਧਰ ਆਇਓ ਯਾਰ, ਇੱਧਰ ਫਿਰ ਖਾਣ ਪੀਣ ਦਾ ਵੀ ਸਵਾਦ ਆਊਗਾ।
ਇੱਧਰ ਆ ਕੇ ਫਿਰ ਖਾਣ ਖਾ ਬਣਾਉਣ ਅਸੀਂ ਆਪੇ ਦਵਾਂਗੇ।
ਕੜਾ ਪਾ ਕੇ ਜਦੋਂ ਆਏ ਕੋਕਾ ਪੀਤਾ, ਕੜਾ ਦਿਸਦਾ ਸਹੀ ਚਾਰ ਬੰਦਿਆਂ ਨੂੰ, ਫੇਰ ਹੀ ਆ ਮੁੱਲ ਮੁੜਦਾ ਅਸਲ 'ਚ।
ਆ ਇੱਕ ਵੀਰੇ ਹੋਰ ਨਵੇਂ ਸ਼ੋਰੂਮ ਦੇ ਕਰਕੇ ਜਿਹੜੇ ਵੀ ਵਧੀਆ ਵਧੀਆ ਕਮੈਂਟ ਕਰਕੇ ਵੀਡੀਓ ਸ਼ੇਅਰ ਕਰਨਗੇ ਨਾ, ਅਗਲੀ ਵੀਡੀਓ 'ਚ ਦੋ ਜੈਂਟਸ ਖੜੇ ਤੇ ਦੋ ਲੇਡੀਜ਼ ਪੇਅਰ ਆਪਾਂ ਅਨਾਉਂਸ ਕਰ ਦਾਂਗੇ।
ਹਾਂਜੀ, ਹਾਂ, ਇਹ ਨੋਟ ਕਰ ਲਓ, ਇਹ ਦੇ ਦਿਓ ਵੀਰ ਬਣ ਕੇ, ਅਸੀਂ ਇਹ ਧਰਨਾ ਲਾ ਲੈਣਾ ਇੱਥੇ।
ਹਾਂ, ਨਹੀਂ ਨਹੀਂ, ਪੱਕਾ ਧਰਨਾ ਲਵਾ ਦਿਓ। ਤੇ ਅਗਲੀ ਵੀਡੀਓ 'ਚ ਜਿਹੜੇ ਚਾਰ ਬੰਦੇ ਆਪਾਂ ਕੱਢਾਂਗੇ ਲੱਕੀ ਡਰਾ 'ਚ, ਉਹਨਾਂ ਨੂੰ ਦੋ ਕੜੇ ਤੇ ਦੋ ਇੱਦਾਂ ਦੇ ਹੈਂਡਮੇਡ ਦੇ ਚੂੜੀਆਂ ਉਹਨਾਂ ਦੇ ਘਰ ਤੱਕ ਭੇਜਾਂਗੇ।
ਹਾਂ ਜੀ, ਘਰ ਤੱਕ ਜਿੱਥੇ ਆ ਕੇ ਇੱਥੇ ਫੋਟੋ ਖਿੱਚ ਕੇ ਰੱਖ ਲਿਓ, ਹਨਾ?
ਹਾਂ, ਜਿਵੇਂ ਜਿਵੇਂ
ਜੇ ਘਰੇ ਵੀ ਭੇਜ ਤੇ ਉਹ ਖੋਲੇ ਦਾ ਰਿਵਿਊ ਭੇਜ ਦੇਣਾ, ਆਪਾਂ ਵੀਡੀਓ ਲਾ ਦਾਂਗੇ।
ਉਹ ਵੀਡੀਓ ਬਣਾ ਕੇ ਭੇਜਾਂਗੇ, ਆਪਾਂ ਐਡ ਕਰ ਦਾਂਗੇ।
ਹਾਂ, ਇਹ ਆਪਾਂ ਇੰਨਾ ਕੰਮ ਕਰ ਦਿਆਂਗੇ ਤੇ ਕੰਮ ਚੰਗਾ ਵੀਰੇ ਹੁਣਾਂ ਦਾ। ਲੁਧਿਆਣੇ ਵੀ ਸ਼ਾਪ ਹੈਗੀ ਆ, ਇੱਥੇ ਵੀ ਹੈਗੇ ਆ। 23 ਸਾਲ ਉੱਥੇ ਹੋ ਗਏ ਤੇ 24 ਵਿੱਚ ਪੈਰ ਇਹਨਾਂ ਨੇ ਇੱਥੇ ਧਰ ਲਿਆ। ਤਾਂ ਮੈਨੂੰ ਲੱਗਦਾ ਵੀ ਵਾਹਿਗੁਰੂ ਕਿਰਪਾ ਕਰੇ ਵੀ ਹੋਰ ਵੀ ਥਾਵਾਂ ਤੇ ਅਗਲੀਆਂ ਆਪਣੀਆਂ ਦੁਕਾਨਾਂ ਹੋਣ, ਤੇ ਇਹ ਤੁਹਾਡੀ ਮੁਹੱਬਤ ਸਦਕਾ।
ਬਸ, ਮਿਹਰਬਾਨੀ, thank you.
ਧੰਨਵਾਦ ਵੀਰੇ, ਸ਼ੁਕਰੀਆ, ਮਿਹਰਬਾਨੀ।